ਚਰਚ ਤੋਂ ਜਿਹੜੀ ਟਰੱਕ ਆ ਰਿਹਾ ਸੀ, ਉਹਦੇ ਨਾਲ ਹਾਦਸਾ ਵਾਪਰਿਆ। ਥੋੜ੍ਹਾ ਵੀਰ ਜੀ ਦੱਸੋ ਕਿ ਕੀ ਗੱਲ ਹੋਈ ਹੈ ਤੇ ਕਿਵੇਂ?
ਅੱਜ ਅਸੀਂ ਅੰਮ੍ਰਿਤਸਰ ਤੋਂ ਚੱਲ ਕੇ ਸੇਕਰਡ ਹਾਰਟ ਚਰਚ ਤੋਂ ਸਾਰੇ ਆਪਣੀ ਮਸੀਹ ਸੰਗਤ ਨਾਲ ਚੱਲੇ ਸੀ, ਜੋ ਸਾਡਾ ਮਸੀਹ ਭਾਈਚਾਰਾ ਸੇਕਰਡ ਹਾਰਟ ਕੈਥੋਲਿਕ ਚਰਚ ਤੋਂ ਸਾਰਾ ਇਹਨਾਂ ਰਲ ਕੇ ਹਰ ਤਰ੍ਹਾਂ ਦਾ ਰਾਸ਼ਨ ਜਿਹੜਾ ਅਵੇਲੇਬਲ ਕਰਵਾਇਆ ਤੇ ਅਸੀਂ ਚੱਲੇ ਸੀ।
ਹਾਂਜੀ। ਠੀਕ ਹੈ ਜੀ। ਠੀਕ ਠੀਕ ਹੈ ਜੀ।
ਬੜਾ ਵਧੀਆ ਰਸਤੇ 'ਚ ਅਸੀਂ ਥੋੜ੍ਹਾ ਵੰਡਿਆ, ਲੇਕਿਨ ਉੱਥੇ ਪਤਾ ਲੱਗਾ, ਉੱਥੋਂ ਦੇ ਕੁਝ
ਅੱਛਾ ਜੀ।
ਤੇ ਸਾਨੂੰ ਮੇਨ ਰੋਡ ਤੇ ਸਾਨੂੰ ਦੱਸਿਆ ਗਿਆ ਕਿ ਇੱਥੇ ਰੋਡ ਤੇ ਬਹੁਤ ਜ਼ਿਆਦਾ ਵਾ, ਅੱਗੇ ਦੇ ਕੇ ਜਾ ਰਹੇ ਤੇ ਤੁਸੀਂ ਅੱਗੇ ਪਿੰਡਾਂ ਦੇ ਵਿੱਚ ਜਾਓ।
ਚੰਗੇ ਲੋਕਾਂ ਨੇ ਦੱਸਿਆ ਵੀ ਅੱਗੇ ਜਿਹੜਾ ਅੱਗੇ ਪਿੰਡਾਂ ਚੱਲ ਜਾਓ।
ਤੇ ਅਸੀਂ ਜਦੋਂ ਪਿੰਡ ਵਿੱਚ ਜਾ ਰਹੇ ਹਾਂ ਤੇ ਉੱਥੇ ਅ, ਰਸਤਾ ਕਿਨਾਰੇ ਨਹੀਂ ਸੀ ਸੜਕ ਦੇ ਹੈਗੇ ਪਾਣੀ ਦੇ ਕਾਰਨ,
ਠੀਕ ਹੈ ਜੀ।
ਪਾਣੀ ਬਹੁਤ ਸੀ,
ਤੇ ਟਰੱਕ ਸੀ ਤੇ ਉਹ ਫਿਰ ਇੱਕ ਸਾਈਡ ਪਲਟ ਗਿਆ ਟਰੱਕ ਤੇ ਬਹੁਤ ਜ਼ਿਆਦਾ ਨੁਕਸਾਨ ਹੋਇਆ ਤੇ ਸਾਰਾ ਸਮਾਨ ਹੀ ਜਿੰਨਾ ਟਰੱਕ ਭਰਿਆ ਸੀਗਾ ਉਹ ਸਾਰਾ ਸਮਾਨ ਥੱਲੇ ਡਿੱਗ ਪਿਆ।
ਅੱਛਾ, ਪੂਰਾ ਹੀ ਟਰੱਕ। ਅੱਛਾ ਜੀ।
ਤੇ ਉਦੋਂ ਬਾਅਦ ਫਿਰ ਪਿੰਡ ਦੇ ਲੋਕ ਆਏ ਨੇ ਤੇ ਟਰਾਲੀਆਂ ਵਗੈਰਾ ਆਈਆਂ, ਦੋ ਤਿੰਨ ਟਰਾਲੀਆਂ ਭਰੀਆਂ ਫਿਰ ਉਹ ਸਮਾਨ ਦੀਆਂ, ਕੁਛ ਵਿੱਚੋਂ ਖਰਾਬ ਹੋ ਗਿਆ ਵਾ ਤੇ ਬਾਕੀ ਇਸ ਤਰ੍ਹਾਂ ਹੀ ਆ ਜਿੱਦਾਂ ਹੋ ਗਿਆ। ਫਿਰ ਬਾਕੀ ਧੰਨਵਾਦ ਕਰਦੇ ਆ ਡੇਰਾ ਬਾਬਾ ਨਾਨਕ।
ਪਾਣੀ ਕਿੰਨਾ ਕਿੰਨਾ ਹੀ ਉੱਥੇ ਚੜ੍ਹਿਆ ਦਾ?
ਪਾਣੀ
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 ਬਹੁਤ ਜ਼ਿਆਦਾ ਸੀ, ਲੱਖ ਲੱਖ
ਗਲੇ ਗਲੇ ਤੱਕ
ਸਾਡੇ ਗਲ ਤੱਕ ਹੀ, ਮਤਲਬ
ਪਾਣੀ ਸੀ।
ਪਾਣੀ ਸੀਗਾ ਜੀ,
ਜਿਹਦੇ 'ਚ ਸਾਡਾ
ਅੱਛਾ ਅੱਛਾ।
ਗਲੇ ਗਲੇ ਤੱਕ ਪਾਣੀ ਜਿੱਥੇ ਟਰੱਕ ਡਿੱਗਾ। ਬਹੁਤ ਮੁਸ਼ਕਲ ਮਤਲਬ ਕਿ ਉੱਥੋਂ ਜਾਨਾਂ ਬਚਾਈਆਂ ਤੇ ਸਮਾਨ ਵੀ ਕੱਢ ਕੇ ਬਾਅਦ ਸੰਗਤਾਂ ਆ ਰਹੀਆਂ ਸੀਗੀਆਂ ਪਿੱਛੇ ਹੋਰ, ਤੇ ਸਾਰਾ ਸਮਾਨ ਲੋਡ ਕਰਕੇ ਤੇ ਫਿਰ ਆਪਾਂ ਉਹਨਾਂ ਟਰਾਲੀਆਂ 'ਚ ਸ਼ਿਫਟ ਕੀਤਾ ਜਿੱਦਾਂ ਕਿੱਦਾਂ ਕਰਕੇ।
ਠੀਕ ਹੈ, ਠੀਕ ਹੈ। ਹੂੰ ਹੂੰ।
ਮਤਲਬ ਕਿ ਸਾਰਾ ਸਮਾਨ ਕੁਝ ਖਰਾਬ ਹੋ ਗਿਆ ਤੇ ਕੁਝ ਅਸੀਂ ਕੱਢ ਲਿਆ ਜੀ। ਪਾਣੀ ਬਹੁਤ ਜ਼ਿਆਦਾ ਸੀਗਾ ਸੜਕ ਤੇ, ਪਾਣੀ ਦੇ ਕਰਕੇ ਟਰੱਕ ਡਰਾਈਵਰ ਕੋਲ ਜੱਜਮੈਂਟ ਨਹੀਂ ਹੋਈ।
ਜਿੰਨਾ ਵੀ ਸਮੱਗਰੀ ਸੀ ਅਸੀਂ ਸਾਰੀ ਟਰਾਲੀਆਂ ਤੇ ਲੋਡ ਕਰਕੇ ਪਿੰਡਾਂ ਵਿੱਚ ਭੇਜਤੀ, ਲੋਕ ਲਾਗੋਂ ਆ ਗਏ, ਪਿੰਡਾਂ ਵਾਲੇ ਇਕੱਠੇ ਹੋ ਗਏ।
ਠੀਕ ਹੈ ਜੀ। ਹੁਣ ਦੁਬਾਰਾ ਤੁਸੀਂ ਕਦੋਂ ਇਹ
ਹੁਣ ਦੁਬਾਰਾ
ਆਪਾਂ ਬਹੁਤ ਜਲਦੀ ਆਵਾਂਗੇ ਜੀ,
ਪਲਾਨ ਕਰੋਗੇ?
ਹੁਣ ਛੇਤੀ ਫਿਰ ਜਲਦੀ ਆ ਰਹੇ ਹਾਂ ਦੁਬਾਰਾ।
ਕਰਾਂਗੇ ਫੇਰ ਜਦੋਂ
ਚਲੋ ਠੀਕ। ਤੇ ਵੇਖੋ, ਤੁਸੀਂ ਪ-
ਹਾਂਜੀ, ਕਿਉਂਕਿ
ਪਰਮਾਤਮਾ ਤਰ
ਪ੍ਰਭੂ ਦਾ ਨਾਂ ਲੈ ਕੇ ਤੁਰੇ ਸੀ ਤੇ ਉਹ ਆਸ਼ੀਰਵਾਦ ਉੱਤੇ ਰਿਹਾ।
ਹਾਂਜੀ
ਹਾਂਜੀ,
ਹਾਂ, ਰਾਸ਼ਨ ਥੋੜ੍ਹਾ ਚਲੋ ਨੁਕਸਾਨ ਹੋਇਆ, ਪਰ ਉਹਦਾ ਜਿੱਦਾਂ ਤੁਸੀਂ ਕਹਿ ਰਹੇ ਸੀ ਸਿਸਟਰ ਵੀ ਤੁਹਾਡੇ ਨਾਲ ਸਨ
ਕਿਉਂਕਿ ਇਹ ਸਾਰਿਆਂ ਨੂੰ ਹੰਬਲਾ ਮਾਰਨ ਦੀ ਲੋੜ ਆ।
ਹਾਂਜੀ, ਸਿਸਟਰ ਫਾਦਰ, ਬੱਚੇ ਵੀ ਛੋਟੇ ਆ, ਸਿਸਟਰ ਫਾਦਰ ਜੀ ਸਾਡੇ ਨਾਲ ਸੀਗੇ, ਬੱਚੇ ਨਾਲ ਸੀ ਸਾਡੇ।
ਤੇ ਉਹ ਉੱਥੇ, ਹਾਂ, ਸਿਸਟਰ ਫਾਦਰ ਬੱਚੇ ਵੀ ਸਨ। ਤੇ ਠੀਕ ਹੈ ਜੀ। ਚਲੋ ਫਿਰ ਵੀ ਅਸੀਂ ਇਹ ਵੀ ਅਰਦਾਸ ਕਰਾਂਗੇ ਕਿ ਜਿੱਦਾਂ ਤੁਸੀਂ ਤੰਦਰੁਸਤ ਹੋ ਤੇ ਫਿਰ ਤੰਦਰੁਸਤ ਹੋ ਕੇ ਜਾਓ। ਦੁਬਾਰਾ ਜਦੋਂ ਆਉਂਦੇ ਹੋ ਤਾਂ ਅਸੀਂ ਤੁਹਾਨੂੰ ਜਿਹੜਾ ਰੂਟ ਪਲਾਨ ਦੇ ਦਾਂਗੇ।
ਔਰ ਸਭ ਤੋਂ ਸਭ ਤੋਂ ਵੱਡੀ ਗੱਲ ਹੈ, ਅਸੀਂ ਡੇਰਾ ਬਾਬਾ ਨਾਨਕ ਪ੍ਰਸ਼ਾਸਨ ਦਾ ਬਹੁਤ ਬਹੁਤ ਧੰਨਵਾਦ ਕਰਦੇ ਹਾਂ
ਸਾਰਿਆਂ ਨੂੰ ਹੰਬਲਾ ਮਾਰਨ ਦੀ ਲੋੜ ਆ ਜੀ।
ਠੀਕ ਹੈ ਜੀ।
ਜਿਨ੍ਹਾਂ ਨੇ ਖਾਣੇ ਦਾ ਇੰਤਜ਼ਾਮ ਸਾਡਾ ਕੀਤਾ ਵਾ ਔਰ ਜਿਨ੍ਹਾਂ ਨੇ ਸਾਨੂੰ ਜਾਣ ਵਾਸਤੇ ਵਹੀਕਲ ਮੁਹੱਈਆ ਕਰਵਾਏ ਆ।
ਠੀਕ ਹੈ ਜੀ। ਠੀਕ ਹੈ ਜੀ।
ਇਹਨਾਂ ਪ੍ਰਸ਼ਾਸਨ ਦਾ ਬਹੁਤ ਬਹੁਤ ਧੰਨਵਾਦ।
ਠੀਕ ਠੀਕ ਹੈ ਜੀ, ਮਿਹਰਬਾਨੀ ਜੀ। ਸੋ ਇਹ ਸਨ ਅੰਮ੍ਰਿਤਸਰ ਚਰਚ ਤੋਂ। ਆਪਾਂ ਫੇਰ ਦੁਬਾਰਾ ਜਦੋਂ ਇਹ ਦੁਬਾਰਾ ਸਮੱਗਰੀ ਲੈ ਕੇ ਆਉਣਗੇ ਤੇ ਫਿਰ ਇਹਨਾਂ ਨਾਲ ਜੁੜਾਂਗੇ ਜੀ। ਠੀਕ ਹੈ ਜੀ, ਧੰਨਵਾਦ ਜੀ ਤੁਹਾਡਾ।
ਧੰਨਵਾਦ ਜੀ।
ਓਕੇ ਜੀ, ਓਕੇ ਜੀ, ਠੀਕ ਹੈ ਜੀ।